ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੇ ਹੱਸਦੇ ਵਸਦੇ ਰੱਖਣ ਜੀ। ਇੱਥੇ ਜੀ ਸਵੇਰ ਦਾ ਟਾਈਮ, ਝਾੜੂ ਲਾ ਰਹੀ ਸੀ ਮੈਂ। ਝਾੜੂ ਲਾਉਣ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਜੀ ਧਾਰਾਂ ਚੋਣ। ਧਾਰਾਂ ਚੋ ਕੇ ਫਿਰ ਅੰਦਰ ਆ ਕੇ ਹੋਰ ਕੰਮ ਕਰਾਂਗੇ ਜੀ। ਕਦੇ ਮੱਝਾਂ ਵੱਲ ਜਾਣਾ ਪੈਂਦਾ ਜੀ, ਕਦੇ ਇੱਧਰ। ਇੱਕ ਵਾਰੀ 'ਚ ਤਾਂ ਕੋਈ ਵੀ ਕੰਮ ਨਹੀਂ ਹੁੰਦਾ ਜੀ। ਹੁਣ ਧਾਰਾਂ ਚੋ ਕੇ ਲਿਆਵਾਂਗੇ, ਫਿਰ ਹਜੇ ਮੱਝਾਂ ਕੱਖ ਖਾਂਦੀਆਂ ਹੁੰਦੀਆਂ ਨੇ ਜੀ, ਤਾਂ ਕਰਕੇ ਓਨੇ ਟਾਈਮ ਦੇ ਵਿੱਚ ਫਿਰ ਆਪਾਂ ਅੰਦਰ ਥੋੜ੍ਹੇ ਜਿਹੇ ਕੰਮ ਕਰ ਲੈਂਦੇ ਹਾਂ। ਫਿਰ ਬਾਅਦ ਦੇ ਵਿੱਚ ਨਵਾ ਕੇ ਮੱਝਾਂ ਬਾਹਰੇ ਬੰਨ੍ਹੇ ਆਉਂਦੇ ਹੁੰਦੇ ਆ ਜੀ, ਪਾਣੀ ਪਿਆ ਕੇ ਉਹਨਾਂ ਨੂੰ। ਤੇ ਇੱਥੇ ਅੱਜ ਇਹ ਲੱਗੀ ਸੀਗੀ ਜੀ ਸਵੇਰ ਦਾ ਵਲੌਗ ਸਾਂਝਾ ਕਰਨ ਤੁਹਾਡੇ ਨਾਲ। ਬਹੁਤ ਟਾਈਮ ਹੋ ਗਿਆ ਜੀ ਹੁਣ ਕਦੇ ਜ਼ਿਆਦਾਤਰ ਗਰਮੀ ਕਰਕੇ ਰਸੋਈ 'ਚ ਹੀ ਵਲੌਗ ਆਉਂਦੇ ਨੇ ਆਪਣੇ, ਕੰਮਾਂ ਦੇ ਘੱਟ ਆਉਂਦੇ ਨੇ ਜੀ। ਗਰਮੀ ਕਰਕੇ ਐਂ ਹੋ ਜਾਂਦਾ ਜੀ ਫਟਾਫਟ ਕੰਮ ਕਰਕੇ ਨਿਬੇੜ ਦਈਏ। ਜਦੋਂ ਆਪਾਂ ਫਿਰ ਕੈਮਰਾ ਸੈੱਟ ਕਰਨਾ ਜੀ, ਲਾਉਣਾ, ਵੀਡੀਓ ਬਣਾਉਣੀ, ਫਿਰ ਟਾਈਮ ਵੱਧ ਲੱਗ ਜਾਂਦਾ ਕੰਮਾਂ ਨੂੰ। ਹੁਣ ਆਪਾਂ ਫਟਾਫਟ ਕਰਕੇ ਨਿਬੇੜ ਦਿੰਦੇ ਹਾਂ ਜੀ। ਐਂ ਹੁੰਦਾ ਵੀ ਧੁੱਪ ਚੜੂਗੀ ਬਾਹਰ, ਫਿਰ ਬਾਹਰਲੇ ਕੰਮ ਆਪਾਂ ਪਹਿਲਾਂ ਕਰ ਲਈਏ, ਅੰਦਰ ਤਾਂ ਹੌਲੀ ਹੌਲੀ ਫਿਰ ਵੀ ਹੋ ਜਾਂਦੇ ਨੇ ਜੀ। ਇੱਥੇ ਲਾ ਕੇ ਝਾੜੂ ਆਪਾਂ ਧਾਰ ਚੋਲਾਂਗੇ ਜੀ। ਤੇ ਅੱਜ ਇਹ ਮੱਝ ਧਾਰ ਨੂੰ ਇਹ ਰਿੰਗ ਰਹੀ ਸੀਗੀ ਜੀ ਅੱਜ ਸਵੇਰੇ। ਜਦੋਂ ਬਾਹਰ ਆ ਜਾਂਦੇ ਗੇਟ ਖੋਲ੍ਹ ਕੇ, ਫਿਰ ਇਹ ਐਂ ਰਿੰਗਣ ਲੱਗ ਜਾਂਦੀ ਹੈ ਜੀ। ਧਾਰ ਚੋਣ ਤੋਂ ਬਾਅਦ ਫਿਰ ਖੜ੍ਹ ਜਾਂਦੀ ਹੈ ਟਿਕ ਕੇ। ਪੰਜ ਤੋਂ ਸਵਾ ਪੰਜ ਦਾ ਟਾਈਮ ਸੀਗਾ ਇੱਥੇ। ਹੁਣ ਤਾਂ ਦਿਨਾਂ ਦਾ ਬਹੁਤ ਫਰਕ ਪੈ ਗਿਆ ਜੀ। ਪਹਿਲਾਂ ਗਰਮੀ ਦੇ ਵਿੱਚ ਪੰਜ ਵਜੇ ਐਨ ਚਾਨਣ ਹੁੰਦਾ ਸੀ, ਪੂਰਾ ਚਿੱਟਾ ਦਿਨ ਚੜ੍ਹਿਆ ਹੋਇਆ। ਹੁਣ ਸਵਾ ਕੁ ਪੰਜ ਹੋਣ ਵਾਲੇ ਸੀ, ਇੱਥੇ ਹਨੇਰਾ ਸੀਗਾ ਜੀ। ਕੈਮਰੇ ਦੇ ਵਿੱਚ ਥੋੜ੍ਹਾ ਜਿਹਾ ਘੱਟ ਹਨੇਰਾ ਲੱਗ ਰਿਹਾ, ਪਰ ਕੈਮਰੇ ਤੋਂ ਬਿਨਾਂ ਵੱਧ ਹਨੇਰਾ ਸੀਗਾ ਜੀ। ਬਹੁਤ ਫਰਕ ਪੈ ਗਿਆ ਜੀ ਦਿਨਾਂ ਦਾ ਹੁਣ ਤਾਂ। ਹੁਣ ਦੁਪਹਿਰਾ ਵੀ ਨਹੀਂ ਖੜ੍ਹਦਾ ਹੈਗਾ ਇੰਨਾ। ਅੱਗੇ ਦੁਪਹਿਰਾ ਪਹਿਲਾਂ ਮਸਾਂ ਲੰਘਦਾ ਸੀ, ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਮਸਾਂ ਟਾਈਮ ਲੰਘਦਾ ਹੁੰਦਾ। ਹੁਣ ਤਾਂ ਹੀ ਨਹੀਂ ਪਤਾ ਲੱਗਦਾ ਜੀ ਕਦੋਂ ਚਾਰ ਵੱਜ ਜਾਂਦੇ ਨੇ। ਚਾਰ ਵਜੇ ਤੋਂ ਬਾਅਦ ਫਿਰ ਸ਼ਾਮ ਨੂੰ ਵੀ ਨਹੀਂ ਦਿਨ ਖੜ੍ਹਦਾ ਹੈਗਾ। ਫਿਰ ਤਾਂ ਫਟਾਫਟ ਕੰਮ ਕਰਦੇ ਆ ਜੀ, ਜਲਦੀ ਹੀ ਆਥਣ ਹੋ, ਹਨੇਰਾ ਹੋਣ ਲੱਗ ਜਾਂਦਾ, ਆਥਣ ਹੋ ਜਾਂਦਾ ਕੰਮ ਕਰਦੇ ਕਰਦੇ। ਚਾਰ ਵਜੇ ਤੋਂ ਬਾਅਦ ਤਾਂ ਫਿਰ ਮਿੰਟ ਵੀ ਨਹੀਂ ਖੜ੍ਹਿਆ ਜਾਂਦਾ ਜੀ। ਫਿਰ ਵੀ ਕੰਮ ਕਰਦੇ ਕਰਦੇ ਹਨੇਰਾ ਹੋ ਜਾਂਦਾ। ਰੋਟੀ ਖਾਂਦੇ, ਭਾਂਡੇ ਮਾਂਜਦੇ ਜਦ ਤੱਕ ਨੌ ਪੌਣੇ ਨੌ ਦਾ ਟਾਈਮ ਹੋ ਹੀ ਜਾਂਦਾ ਜੀ। ਕਾਫੀ ਫਰਕ ਪੈ ਗਿਆ ਦਿਨਾਂ ਦਾ ਹੁਣ ਪਹਿਲਾਂ ਨਾਲੋਂ।
ਹੁਣ ਗਰਮੀ ਫੇਰ ਹੋ ਗਈ ਜੀ ਉਨੀ। ਗਰਮੀ ਤਾਂ ਪਹਿਲਾਂ ਵੀ ਸੀਗੀ ਜੀ। ਆਪਣੇ ਵੱਲ ਮੀਂਹ ਤਾਂ ਪਏ ਨੇ, ਪਰ ਇੰਨੇ ਨਹੀਂ ਪਏ ਹੈਗੇ ਜੀ ਵੀ ਖੁੱਲ੍ਹ ਕੇ ਜੇ ਮੀਂਹ ਪਿਆ ਹੋਵੇ। ਥੋੜ੍ਹਾ ਜਿਹਾ ਪੈ ਕੇ ਹਟ ਜਾਂਦਾ ਸੀਗਾ, ਜ਼ਿਆਦਾ ਮੀਂਹ ਨਹੀਂ ਪਏ ਹੈਗੇ। ਹੁਣ ਤਾਂ ਤਿੰਨ ਦਿਨ ਹੋ ਗਏ ਜੀ ਤੇਜ਼ ਧੁੱਪ ਨਿਕਲਦੀ ਹੈ। ਹਵਾ ਜ਼ਰੂਰ ਚੱਲਦੀ ਹੁੰਦੀ ਹੈ ਹੁਣ ਤਿੰਨ ਦਿਨਾਂ ਦੀ, ਪਰ ਧੁੱਪ ਨਿਕਲਦੀ ਹੈ ਜੀ ਨਾਲ। ਪਹਿਲਾਂ ਹਵਾ ਵੀ ਨਹੀਂ ਚੱਲਦੀ ਸੀ, ਪਹਿਲਾਂ ਜ਼ਿਆਦਾ ਗਰਮੀ ਸੀ। ਹੁਣ ਜੇ ਕੰਮ ਕਰਦੇ ਬਾਹਰ ਹਵਾ ਚੱਲਦੀ ਹੈ ਤਾਂ ਵਧੀਆ ਲੱਗਦਾ ਜੀ। ਰਣਜੀਤ ਜੌਹਲ ਭੈਣ ਹੈ, ਉਹਨਾਂ ਵੱਲ ਵੱਧ ਮੀਂਹ ਪੈ ਰਹੇ ਨੇ। ਉਹਨਾਂ ਦੀ ਹੁਣ ਵੀ ਵੀਡੀਓ ਆਈ ਸੀ, ਬਹੁਤ ਜ਼ਿਆਦਾ ਮੀਂਹ ਸੀਗਾ ਉਹਨਾਂ ਦੇ। ਪਰ ਆਪਣੇ ਇੰਨੇ ਮੀਂਹ ਨਹੀਂ ਪੈਂਦੇ ਜੀ, ਆਪਣੇ ਵੱਲ ਘੱਟ ਪੈਂਦੇ ਨੇ। ਪੈ ਤਾਂ ਜਾਂਦਾ ਜੀ ਐਂ, ਪਰ ਜ਼ਿਆਦਾ ਨਹੀਂ ਪੈਂਦਾ, ਥੋੜ੍ਹਾ ਜਿਹਾ ਪੈ ਕੇ ਹਟ ਜਾਂਦਾ। ਕਦੇ ਅੱਧਾ ਕੁ ਘੰਟਾ ਪੈਂਦਾ ਥੋੜ੍ਹਾ ਜਿਹਾ ਤੇਜ਼, ਨਹੀਂ ਤਾਂ ਸੜਾਕਾ ਜਿਹਾ ਪੈ ਕੇ ਹਟ ਜਾਂਦਾ। ਲਓ ਜੀ, ਆਪਾਂ ਜਿੱਥੇ ਕੁ ਤੱਕ ਝਾੜੂ ਲਾਉਣਾ ਉਨਾ ਕੁ ਲਾ ਕੇ ਅੰਦਰ ਫੇਰ ਲਾਵਾਂਗੇ। ਇਹ ਬਾਹਰ ਲਾ ਦਿੰਦੇ ਹੁੰਦੇ ਜੀ। ਇਹ ਕੰਧਾਂ ਦੇ ਉੱਤੇ, ਛੋਟੀ ਕੰਧ ਹੈ ਜਿਹੜੀ, ਇਹਦੇ ਉੱਤੇ ਰੋਟੀ ਪਾ ਦਿੰਦੇ ਹੁੰਦੇ ਚੂਰ ਕੇ। ਚਿੜੀਆਂ ਆਉਂਦੀਆਂ ਨੇ ਜੀ ਸਵੇਰੇ, ਛੋਟੀਆਂ ਛੋਟੀਆਂ ਚਿੜੀਆਂ ਜੀ, ਉਹ ਖਾ ਲੈਂਦੀਆਂ ਨੇ ਜੀ। ਕਬੂਤਰ, ਘੁੱਗੀਆਂ ਵਗੈਰਾ ਆ ਜਾਂਦੇ ਨੇ ਜੀ, ਜਿਹੜਾ ਵੀ ਜੀ ਖਾ ਜਾਂਦਾ ਪੰਛੀ ਜਿਹਦੀ ਰਲੀ ਹੋਈ ਹੈ। ਕਾਟੋ ਆ ਜਾਂਦੀਆਂ ਨੇ ਜੀ, ਕਾਟੋ ਬਹੁਤ ਫਿਰਦੀਆਂ ਰਹਿੰਦੀਆਂ ਨੇ ਦਰਖਤਾਂ ਕਰਕੇ। ਇੰਨੀ ਕੁ ਵੀਡੀਓ ਬਣਾਈ ਸੀ ਜੀ ਆਪਾਂ ਸਵੇਰੇ ਸਵੇਰੇ, ਫਿਰ ਉਸ ਤੋਂ ਬਾਅਦ ਕੋਈ ਕਲਿੱਪ ਨਹੀਂ ਲਈ ਗਈ, ਫਿਰ ਸ਼ਾਮ ਨੂੰ ਬਣਾਈ ਗਈ। ਕਈ ਵਾਰੀ ਐਂ ਹੋ ਜਾਂਦਾ ਜੀ, ਜੇ ਸਵੇਰੇ ਬਣਾਈ ਜਾਵੇ ਤਾਂ ਠੀਕ ਹੈ, ਦਿਨ 'ਚ ਕਦੇ ਹੁੰਦੀ ਹੈ ਸ਼ੁਰੂ, ਨਹੀਂ ਤਾਂ ਸ਼ਾਮ ਨੂੰ ਜਾ ਕੇ ਬਣਦੀ ਹੈ ਜੀ। ਗਰਮੀ ਕਰਕੇ ਔਖਾ ਹੋ ਜਾਂਦਾ, ਹੋਰ ਤਾਂ ਕੋਈ ਚੱਕਰ ਨਹੀਂ ਹੁੰਦਾ ਜੀ। ਪਾਣੀ ਆਪਣਾ ਗਰਮ ਹੋ ਗਿਆ ਜੀ। ਇਹ ਦਾਲ ਮੂੰਗੀ ਮਸਰੀ ਧੋ ਕੇ ਧਰੀ ਹੋਈ ਹੈ, ਇਹ ਵਿੱਚ ਪਾ ਦਿੰਦੇ ਹਾਂ ਇਹਦੇ ਆਪਾਂ। ਇਹਨੂੰ ਉਬਾਲੀ ਆਈ ਤੋਂ ਝੱਗ ਲਾਹ ਕੇ ਇਹਦੀ ਫਿਰ ਲੂਣ ਮਿਰਚ ਪਾ ਲਾਂਗੇ। ਨਾਲ ਧਰ ਲਾਂਗੇ ਦੁੱਧ ਉਬਾਲੀ ਆਉਣ ਦੇ। ਇਹਦੇ ਉੱਤੇ ਆਪਾਂ ਮਲਾਈ ਲਾਹ ਲੈਂਦੇ ਹਾਂ, ਉਬਾਲੀ ਦੇ ਕੇ ਫੇਰ ਲਾਹ ਲਾਂਗੇ ਇੱਕ ਵਾਰੀ ਦੁਬਾਰੇ। ਸਵੇਰ ਤੋਂ ਬਾਅਦ ਕੋਈ ਦੁਬਾਰੇ ਵਲੌਗ ਨਹੀਂ ਬਣਾਇਆ ਗਿਆ ਜੀ।
ਉਬਾਲੀ ਆ ਗਈ ਮੂੰਗੀ ਮਸਰੀ ਨੂੰ, ਜਿਹੜੀ ਝੱਗ ਆਈ ਸੀ ਇਹਦੇ ਉੱਤੇ ਉਹ ਆਪਾਂ ਲਾਹ ਦਿੱਤੀ ਹੈ ਜੀ। ਇਹ ਪਿਆਜ਼ ਚੀਰ ਕੇ ਪਾ ਦਾਂਗੇ, ਨਾਲ ਹੀ ਇੱਥੇ ਲੂਣ ਮਿਰਚ ਪਾ ਦਾਂਗੇ, ਘਿਓ ਪਾ ਦਾਂਗੇ ਵਿੱਚ ਹੀ ਸਾਰਾ ਕੁਛ। ਅੱਜ ਇਹਨੂੰ ਆਪਾਂ ਤੜਕਾ ਨਹੀਂ ਲਾਉਂਦੇ, ਬਿਨਾਂ ਤੜਕੇ ਵਾਲੀ ਬਣਾਵਾਂਗੇ ਜੀ। ਉਧਰ ਆਪਾਂ ਦੁੱਧ ਰੱਖਿਆ ਹੋਇਆ। ਇੱਕ ਨਾ ਜੀ ਹੁਣ YouTube ਜ਼ਿਆਦਾ ਵੀਡੀਓ ਇੰਗਲਿਸ਼ 'ਚ ਚਲਾਉਣ ਲੱਗ ਗਿਆ। ਕਈ ਭੈਣ ਭਰਾ ਕਹਿੰਦੇ ਨੇ ਜੀ ਵੀਡੀਓ ਇੰਗਲਿਸ਼ 'ਚ ਚੱਲੀ ਜਾਂਦੀ ਹੈ, ਉਹ ਆਪਣੇ ਆਪ ਹੀ ਹੋ ਜਾਂਦੀ ਹੈ ਜੀ। ਕਈ ਭੈਣਾਂ ਦੀ ਹੋਰ ਵੀ ਚੱਲਦੀ ਹੁੰਦੀ ਹੈ, ਬਹੁਤ ਵੀਡੀਓ ਦੇਖੀਆਂ ਨੇ, ਪਰ ਉਹ ਆਪਾਂ ਨੂੰ ਪੰਜਾਬੀ ਵਾਲਿਆਂ ਨੂੰ ਵਧੀਆ ਨਹੀਂ ਲੱਗਦੀਆਂ ਹੈਗੀਆਂ ਜੀ ਇੰਗਲਿਸ਼ ਦੇ ਵਿੱਚ। ਪਹਿਲਾਂ ਤਾਂ ਕੋਈ ਨਹੀਂ ਹੁੰਦੀ ਸੀਗੀ ਕਦੇ, ਹੁਣ ਬਹੁਤ ਚੱਲ ਰਹੀਆਂ ਨੇ ਜੀ, ਡੇਲੀ ਵਾਂਗੂ ਹੀ ਹੋ ਜਾਂਦਾ। ਪਤਾ ਨਹੀਂ ਇੰਨੀਆਂ ਕਿਉਂ ਚੱਲਦੀਆਂ ਨੇ ਇੰਗਲਿਸ਼ ਦੇ ਵਿੱਚ। ਕਈਆਂ ਨੂੰ ਪੰਜਾਬੀ 'ਚ ਦਿਖਦੀ ਹੈ ਜੀ, ਕਈਆਂ ਨੂੰ ਇੰਗਲਿਸ਼ 'ਚ ਚੱਲਦੀ ਹੈ, ਅਲੱਗ-ਅਲੱਗ ਚੱਲਦੀਆਂ ਨੇ। ਨਾਲ ਹੀ ਆਪਾਂ ਲੂਣ ਮਿਰਚ ਪਾ ਦਿੰਦੇ ਹਾਂ ਇਹਦੇ। ਘਿਓ ਪਾ ਦਾਂਗੇ ਜੀ, ਉਬਲੂ ਨਹੀਂ ਦਾਲ ਆਪਣੀ। ਨਾਲੇ ਆਪਾਂ ਇਹਨੂੰ ਤੜਕਾ ਨਹੀਂ ਲਾਉਣਾ, ਜਿਹੜਾ ਤੜਕੇ 'ਚ ਘਿਓ ਪਾਉਣਾ ਸੀ ਆਪਾਂ ਇੱਥੇ ਹੀ ਪਾ ਦਿੱਤਾ ਜੀ। ਲੂਣ ਮਿਰਚ ਜਿਹੜਾ ਸਮਾਨ ਪਾਉਣਾ ਸੀ ਆਪਾਂ ਉਹ ਪਾ ਦਿੱਤਾ ਸਾਰਾ। ਪਿਆਜ਼ ਪਾ ਦਿੱਤੇ ਨੇ। ਲਸਣ ਤੜਕੇ ਵਾਲੀ ਦਾਲ 'ਚ ਪਾਉਣੀ ਹੁੰਦੀ ਹੈ ਜੀ, ਐ ਨਹੀਂ ਪਾਉਣੀ, ਤੇ ਟਮਾਟਰ ਵੀ ਨਹੀਂ ਪਾਉਂਦੇ ਇਹਦੇ ਵਿੱਚ। ਇਹ ਮੇਥੀ ਪਾ ਦਿੱਤੀ ਹੈ ਜੀ। ਹੁਣ ਆਪਾਂ ਮੀਡੀਅਮ ਜਿਹਾ ਗੈਸ ਕਰ ਦਾਂਗੇ, ਹੌਲੀ ਹੌਲੀ ਬਣ ਜੂਗੀ। ਹੁਣ ਇਹ ਉੱਪਰ ਨੂੰ ਵੀ ਨਹੀਂ ਆਉਂਦੀ ਜੀ, ਨਾਲੇ ਤਾਂ ਇਹਦੇ ਵਿੱਚ ਘਿਓ ਪੈ ਗਿਆ ਤੇ ਜਿਹੜੀ ਇਹ ਝੱਗ ਜਿਹੀ ਆਉਂਦੀ ਹੈ ਉੱਪਰ ਨੂੰ ਉਹ ਆਪਾਂ ਲਾਹ ਦਿੱਤੀ ਹੈ, ਫਿਰ ਉੱਪਰ ਨੂੰ ਨਹੀਂ ਆਉਂਦੀ ਹੈਗੀ।
ਦਾਲ ਆਪਾਂ ਉੱਧਰ ਚੁੱਲ੍ਹੇ ਤੇ ਕਰ ਦਿੱਤੀ ਹੈ ਜੀ, ਤੇ ਇੱਧਰ ਆਪਾਂ ਰੋਟੀ ਬਣਾ ਲਾਂਗੇ। ਦਾਲ ਵੀ ਰਿੱਝਣ ਵਾਲੀ ਹੈ, ਬਸ ਪੰਜ ਸੱਤ ਮਿੰਟ ਹੋਰ ਲੱਗਣਗੇ। ਡਾਲੀ ਵਾਲੇ ਬਾਬੇ ਕਰਕੇ ਥੋੜਾ ਜਿਹਾ ਜਲਦੀ ਲੱਗਣਾ ਪੈਂਦਾ ਰੋਟੀ ਬਣਾਉਣ, ਪਰ ਅੱਜ ਮੈਂ ਹਜੇ ਲੱਗੇ ਰਹੀ ਸੀ ਜੀ ਤਵਾ ਧੋਣ। ਬਾਬਾ ਆ ਵੀ ਗਿਆ, ਫਿਰ ਆਪਾਂ ਦੁੱਧ ਪਾ ਦਿੱਤਾ ਸੀ। ਕਈ ਵਾਰੀ ਦਸ ਮਿੰਟ ਪਹਿਲਾਂ ਆ ਜਾਂਦਾ ਜੀ ਬਾਬਾ, ਕਈ ਵਾਰੀ ਲੇਟ, ਇਹਦੇ ਕਰਕੇ ਹੋ ਜਾਂਦਾ ਜੀ। ਜਿਹੜੀ ਵੀਡੀਓ ਇੰਗਲਿਸ਼ 'ਚ ਚੱਲਦੀ ਹੈ ਜੀ ਆਪਣੀ, ਜੇ ਕਿਸੇ ਭੈਣ ਨੂੰ ਪਤਾ ਹੈਗਾ ਜੀ ਇਹਦੇ ਬਾਰੇ ਵੀ ਆਟੋ ਡੱਬ ਹੈ ਜਿਹੜਾ ਉਹ ਬੰਦ ਕਰਨਾ ਚਾਹੀਦਾ ਜਾਂ ਨਹੀਂ, ਤਾਂ ਜ਼ਰੂਰ ਦੱਸਿਓ ਜੀ। ਜਿਹੜੀਆਂ ਭੈਣਾਂ ਦੇ ਚੈਨਲ ਵਧੀਆ ਗਰੋ ਹੋਏ ਹੋਏ ਨੇ, ਮੋਨੋਟਾਈਜ਼ ਨੇ। ਆਪਸ਼ਨ ਤਾਂ ਆਉਂਦੀ ਹੈ ਜੀ ਆਟੋ ਡੱਬ, ਪਰ ਆਪਾਂ ਉਹਦੇ ਉੱਤੇ ਕੋਈ ਕਲਿੱਕ ਵਗੈਰਾ ਨਹੀਂ ਕਰਿਆ ਹੈਗਾ ਜੀ। ਪਹਿਲਾਂ ਤਾਂ ਕਿਸੇ ਕਿਸੇ ਵੀਡੀਓ ਤੇ ਆਉਂਦੀ ਸੀ, ਹੁਣ ਤਾਂ ਤਕਰੀਬਨ ਹਰੇਕ ਵੀਡੀਓ ਤੇ ਆਉਣ ਲੱਗ ਗਈ। ਤਵਾ ਆਪਣਾ ਜ਼ਿਆਦਾ ਗਰਮ ਹੋ ਗਿਆ। ਹੌਲਾ ਤਵਾ ਆ ਗਿਆ ਆਪਣਾ। ਜੇ ਤਾਂ ਗੈਸ ਘੱਟ ਕਰ ਦਵੇ ਜੀ ਤਾਂ ਜਲਦੀ ਠੰਡਾ ਹੋ ਜਾਂਦਾ, ਰੋਟੀਆਂ ਫਿਰ ਸੁੱਕਣ ਲੱਗ ਜਾਂਦੀਆਂ ਨੇ। ਜੇ ਤੇਜ਼ ਕਰ ਲੈਂਦੇ ਹਾਂ ਤੇ ਫਿਰ ਮੱਚਣ ਲੱਗ ਜਾਂਦੀਆਂ ਨੇ। ਉਹ ਦੂਸਰਾ ਤਵਾ ਮੈਂ ਹੁਣ ਨਹੀਂ ਧਰਿਆ ਜੀ ਕਦੇ, ਟਰਾਈ ਪਲਾਈ ਵਾਲਾ ਜਿਹੜਾ ਪਿਆ ਆਪਣਾ, ਉਹਦੀ ਡੰਡੀ ਟੁੱਟ ਗਈ ਜੀ। ਪਹਿਲਾਂ ਟੁੱਟ ਗਈ ਸੀ, ਆਪਾਂ ਲਾ ਲਈ ਸੀ ਦੁਬਾਰੇ, ਦੁਬਾਰੇ ਫੇਰ ਟੁੱਟ ਗਈ। ਉਹ ਤਵਾ ਬਹੁਤ ਵਧੀਆ ਜੀ, ਪਰ ਉਹਦੀ ਡੰਡੀ ਨਹੀਂ ਰਹਿੰਦੀ ਹੈਗੀ, ਤਾਂ ਕਰਕੇ ਆਪਾਂ ਫਿਰ ਉਹ ਲਾਇਆ ਨਹੀਂ ਕਦੇ। ਹੁਣ ਇਹਦੇ ਤੇ ਹੀ ਬਣਾ ਲੈਂਦੇ ਲੋਹੇ ਵਾਲੇ ਤੇ। ਇਹ ਪਿਆ ਜੀ, ਉਹ ਵੀ ਰੱਖਿਆ ਆਪਣਾ। ਇਹ ਨਟ ਤਾਂ ਹੈਗੇ ਨੇ, ਇੱਥੋਂ ਡੰਡੀ ਨਿਕਲ ਜਾਂਦੀ ਹੈ। ਹੁਣ ਆਪਾਂ ਘੱਟ ਕਰਤਾ, ਹੁਣ ਰੋਟੀ ਸੁੱਕਣ ਲੱਗ ਗਈ। ਹੁਣ ਤਾਂ ਦੋ ਤਿੰਨ ਦਿਨਾਂ ਦੀ ਫੇਰ ਬਹੁਤ ਗਰਮੀ ਪੈਣ ਲੱਗ ਗਈ ਜੀ। ਤਿੰਨ ਦਿਨ ਹੋ ਗਏ ਤਾਂ ਆਪਣੀ ਧੁੱਪ ਹੁੰਦੀ ਹੈ ਪੂਰੀ।
ਰਣਜੀਤ ਭੈਣ ਦੇ ਚੈਨਲ ਤੇ ਦਿਖਾ ਰਹੇ ਸੀਗੇ ਜੀ ਭੈਣ, ਉਹਨਾਂ ਦੇ ਬਹੁਤ ਮੀਂਹ ਪੈ ਰਿਹਾ ਹੁਣ ਵੀ ਅੱਜ ਕੱਲ੍ਹ, ਪਰ ਆਪਣੇ ਤਿੰਨ ਦਿਨ ਹੋ ਗਏ ਬਹੁਤ ਤੇਜ਼ ਧੁੱਪ ਹੁੰਦੀ ਹੈ। ਲਓ ਜੀ, ਆਪਾਂ ਰੋਟੀ ਬਣਾ ਲਈਏ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਦਾਲ ਵੀ ਆਪਣੀ ਬਣਨ ਵਾਲੀ ਹੈ ਜੀ। ਮਿਲਾਂਗੇ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।